ਸ਼- ਅਸੀਂ ਸ਼ਨੀਦੇਵ ਮੰਦਰ ਟਰਸਟ ਵੱਲੋਂ ਸਾਰੇ ਭਰਾ, ਮੈਂਬਰ, ਵੱਡੇ ਛੋਟੇ ਸਭ ਇਕੱਠੇ ਹੋ ਕੇ ਇਹ ਮੀਟਿੰਗ ਕੀਤੀ ਹੈ। ਛੱਬੀ ਤਰੀਕ ਨੂੰ ਸ਼ਨੀ ਜਯੰਤੀ ਸੋਮਵਾਰ ਜੇਠ ਮਹੀਨੇ ਦੀ ਮੱਸਿਆ ਨੂੰ ਹੁੰਦੀ ਹੈ। ਪ੍ਰਭੂ ਦਾ ਦਿਨ ਮਨਾਇਆ ਜਾਣਾ ਸ਼ਨੀ ਦੇਵ ਮਹਾਰਾਜ ਦਾ, ਔਰ ਸਵੇਰੇ ਇਸ਼ਨਾਨ ਹੋਣਾ, ਉਹਦੇ ਤੋਂ ਬਾਅਦ ਪੂਜਾ ਪਾਠ ਹੋਣੀ, ਉਸ ਤੋਂ ਬਾਅਦ ਹਵਨ ਹੋਣਾ, ਉਸ ਤੋਂ ਬਾਅਦ ਲੰਗਰ ਵਿਤਰਿਤ ਕੀਤਾ ਜਾਣਾ ਸਾਰੀ ਰਾਤ ਤੱਕ।
ਇਸ ਤੇ ਤੁਸੀਂ ਕਿੰਨੀ ਦੇਰ ਤੋਂ ਆਪਣੀ ਤਿਆਰੀ ਸ਼ੁਰੂ ਕੀਤੀ ਸੀ ਹੈ
ਤਿਆਰੀ ਨੂੰ ਤੇ ਚਲੋ ਗੱਲਾਂ ਮੀਟਿੰਗਾਂ ਕਰਦੇ ਆ ਸੱਜਣਾ ਬੇਲੀਆਂ ਨਾਲ ਡੇਢ ਕੁ ਮਹੀਨਾ ਹੋ ਗਿਆ।
ਔਰ ਅੱਜ ਕਿੱਥੋਂ ਤੱਕ ਤਿਆਰੀ ਪਹੁੰਚੀ ਹੈ ਔਰ ਕੀ ਕੰਮ ਰਹਿ ਗਿਆ ਹੈਗਾ ਜਿਹੜਾ ਕੱਲ ਦੇ ਦਿਨ ਦੇ ਵਿੱਚ ਹੋਣਾ ਹੈਗਾ?
ਕੋਈ ਕੋਈ ਕੰਮ ਕੋਈ ਨਹੀਂ ਰਹਿ ਗਿਆ, ਲਾਈਟ ਵਗੈਰਾ ਲੱਗ ਗਈ ਹੈ ਸਾਰੀ, ਜੋ ਟੈਂਟ ਵਗੈਰਾ ਸਾਰਾ ਕੁਝ ਹੋ ਗਿਆ ਦਾ। ਪ੍ਰਭੂ ਦਾ ਸੋਮਵਾਰ ਦਿਨ ਹੈ, ਉਸ ਤੋਂ ਸ਼ੁਰੂ ਹੋ ਜਾਏਗੀ, ਸਵੇਰੇ ਰਾਤ ਗਿਆਰਾਂ ਵੱਜ ਜਾਣਗੇ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੋ ਕਹਾਂਗੇ, ਪ੍ਰਭੂ ਦੇ ਅੱਗੇ ਆਣ ਕੇ ਹੱਥ ਜੋੜੋ, ਮਹਾਰਾਜ ਦੇ ਚਰਨਾਂ 'ਚ ਆਪਣੀ ਅਰਦਾਸ ਕਰੋ ਔਰ ਪੁੰਨ ਦੇ ਭਾਗੀ ਬਣੋ। ਜੈ ਸ਼ਨੀ ਦੇਵ।
ਔਰ ਕੁਝ ਆਪਾਂ ਕਿਸੇ ਵੇਲੇ ਦੇਖਦੇ ਹਾਂ ਕੋਈ ਪ੍ਰਸ਼ਾਦ ਲਿਆਉਣ ਵਾਲੇ ਜਿਹੜੇ ਆ ਸੰਗਤਾਂ ਹੈਗੀਆਂ, ਕੋਈ ਇਹੋ ਜਿਹਾ ਪ੍ਰਸ਼ਾਦ ਲੈ ਆਉਂਦੀ ਹੈ ਜਿਹੜਾ ਕਿਸੇ ਵੇਲੇ ਕੋਈ ਵਰਜਿਤ ਹੁੰਦਾ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਹਾਂਜੀ, ਕੇਕ ਨਹੀਂ ਕੱਟਿਆ ਜਾ ਸਕਦਾ, ਕੇਕ ਬੰਦ ਆ। ਪ੍ਰਸ਼ਾਦ ਜਿਹੜਾ ਬਾਕੀ ਮਰਜ਼ੀ ਲਿਆਉਣ, ਮਿੱਠਾ ਫਲ ਜੋ ਮਰਜ਼ੀ ਲਿਆਉਣ, ਬਰਫੀ, ਛੋਲੇ, ਪ੍ਰਭੂ ਦੇ ਗੁਲਾਬ ਜਾਮਣ ਜੋ ਮਰਜ਼ੀ ਲਿਆਉਣ, ਸਿਰਫ ਕੇਕ ਨਹੀਂ ਕੱਟਣਾ।
ਸਭ ਤੋਂ ਪਹਿਲਾਂ ਤਾਂ ਮੈਂ ਭਾਟੀਆ ਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਇੱਥੇ ਸ਼ਨੀ ਮੰਦਿਰ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹੀ ਸੂਚਨਾ ਦੇਣਾ ਚਾਹਾਂਗਾ ਕਿ ਛੱਬੀ ਤਰੀਕ ਦਿਨ ਸੋਮਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਯੰਤੀ ਦਾ ਪਾਵਨ ਉਤਸਵ ਬੜੀ ਸ਼ਰਧਾ ਦੇ ਹਰਸ਼ੋੱਲਾਸ ਨਾਲ ਸ਼ਨੀ ਮੰਦਿਰ ਧਰਮਪੁਰਾ ਕਲੋਨੀ ਵਿੱਚ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਲਗਾਤਾਰ ਸਾਨੂੰ ਪੱਚੀ ਤੋਂ ਤੀਹ ਸਾਲ ਤੋਂ ਸਹਿਯੋਗ ਕਰਦੇ ਆ ਰਹੇ ਨੇ ਤੇ ਇਸ ਵਾਰ ਵੀ ਸ਼ਹਿਰ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਇਸ ਦਿਨ ਪ੍ਰਭੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਤੇ ਪੁੰਨ ਦੇ ਭਾਗੀ ਬਣਨ। ਤੇ ਸਾਰੇ ਸਾ- ਸਾਰੇ ਸ਼ਹਿਰ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਕੇਕ ਤੇ ਪੇਸਟਰੀ ਦਾ ਭੋਗ ਨਹੀਂ ਲਗਾਇਆ ਜਾਏਗਾ, ਬਾਕੀ ਜੋ ਸੰਗਤ ਲਿਆਏਗੀ ਸਾਰੇ ਉਸ ਚੀਜ਼ ਦਾ ਭੋਗ ਲਗਾਇਆ ਜਾਏਗਾ।
ਕਿੰਨੀਆਂ ਕੁ ਸਾਰੇ ਤਿਆਰੀਆਂ ਹੋਈਆਂ?
ਸੋਨੂੰ ਜੀ, ਲਗਭਗ ਇੱਕ ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ, ਤੇ ਲਗਭਗ ਤਿਆਰੀਆਂ ਮੁਕੰਮਲ ਹੋ ਗਈਆਂ। ਬਾਕੀ।